ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਆਹ ਜਿਹੜੀ ਤੁਸੀਂ ਸਕਰੀਨ ਦੇ ਨਾਲ ਨਾਲ ਵੀਡੀਓ ਚੱਲਦੀ ਦੇਖ ਰਹੇ ਹੋ, ਇਹ ਦੋਸਤੋ Moga ਦੇ ਪਿੰਡ ਬੁੱਗੀਪੁਰੇ ਦੀ ਦੱਸੀ ਜਾ ਰਹੀ ਹੈ ਵੀ ਬੁੱਗੀਪੁਰੇ ਦੇ ਇੱਕ ਪੈਟਰੋਲ ਪੰਪ ਦੇ ਉੱਤੇ ਤੇਂਦੂਆ ਜਾਂ ਆਪਾਂ ਕਹਿ ਲਈਏ ਕਿ ਸ਼ੇਰ ਦੇਖਿਆ ਗਿਆ ਹੈਗਾ। ਦੋਸਤੋ, ਇਸ ਵੀਡੀਓ ਦਾ ਕੀ ਸੱਚ ਆ, ਤੁਹਾਨੂੰ ਪੂਰਾ ਦੱਸਾਂਗੇ। ਦੋਸਤੋ, ਇਹ ਜਿਹੜੀ ਵੀਡੀਓ ਹੈ ਇਹ ਬਿਲਕੁਲ ਫੇਕ ਵੀਡੀਓ ਹੈ, ਇਹ ਉਸ ਪਿੰਡ ਦੀ ਵੀਡੀਓ ਨਹੀਂ ਹੈਗੀ, ਕਿਉਂਕਿ ਅਸੀਂ ਉੱਥੇ ਪਤਾ ਕਰਿਆ। ਜਿਹੜੀ ਇਹ ਵੀਡੀਓ ਦੋਸਤੋ, ਇਹ ਕਿਸੇ ਅਦਰ ਸਟੇਟ ਦੀ ਹੈ। ਇਹ ਪਹਿਲਾਂ ਤੋਂ ਹੀ YouTube ਦੇ ਉੱਤੇ, Facebook ਦੇ ਉੱਤੇ ਚੱਲ ਰਹੀ ਹੈ ਕਾਫੀ ਟਾਈਮ ਤੋਂ। ਉਹੀ ਲੋਕਾਂ ਨੇ ਚੱਕ ਕੇ ਕਈ ਯੂਟਿਊਬਰਾਂ ਨੇ ਅਤੇ ਕਈ News channel ਵਾਲਿਆਂ ਨੇ ਇਸ ਵੀਡੀਓ ਨੂੰ ਚਲਾ ਰੱਖਿਆ ਹੈਗਾ। ਇਸ ਕਰਕੇ ਦੋਸਤੋ, ਇਹ ਜਿਹੜੀ ਵੀਡੀਓ ਹੈ ਇਹਦੇ 'ਤੇ ਯਕੀਨ ਨਾ ਕਰੋ, ਇਹ ਫੇਕ ਵੀਡੀਓ ਆ। ਪਹਿਲਾਂ ਤਾਂ ਇਹ ਮੋਗੇ ਦੇ ਵਿੱਚ ਵਾਇਰਲ ਕੀਤੀ ਜਾ ਰਹੀ ਸੀ, ਉਸ ਤੋਂ ਬਾਅਦ ਹੁਣ ਇਹ ਬਰਨਾਲੇ ਏਰੀਏ ਦੇ ਵਿੱਚ ਵੀ ਵਾਇਰਲ ਕੀਤੀ ਜਾ ਰਹੀ ਹੈ। ਵੀ ਦੱਸਿਆ ਜਾ ਰਿਹਾ ਵੀ ਸੇਖੇ ਪਿੰਡ ਦੇ ਲਵੇ ਇੱਕ ਪੈਟਰੋਲ ਪੰਪ ਹੈ, ਉੱਥੇ ਇਹ ਸ਼ੇਰ ਘੁੰਮ ਰਿਹਾ ਹੈਗਾ। ਪਰ ਤੁਹਾਨੂੰ ਦੱਸ ਦਈਏ ਦੋਸਤੋ, ਤੇਂਦੂਆ ਜਿੱਥੇ ਹੈਗਾ ਸੀਗਾ ਉਹ ਉੱਥੇ ਹੀ ਆ, ਹਲੇ ਤੱਕ ਉਸ ਦੇ ਇਲਾਕੇ ਦੇ ਵਿੱਚ ਹੀ ਘੁੰਮ ਰਿਹਾ ਹੈਗਾ। ਜੇਕਰ ਹੋਰ ਕੋਈ ਨਵੀਂ ਅਪਡੇਟ ਹੋਊਗੀ ਤਾਂ ਅਸੀਂ ਤੁਹਾਨੂੰ ਉਹ ਵੀ ਜ਼ਰੂਰ ਦੱਸਾਂਗੇ। ਪਰ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ ਇਹ ਬਿਲਕੁਲ ਫੇਕ ਹੈ, ਇਹ 'ਤੇ ਯਕੀਨ ਨਾ ਕਰੋ। ਇਸ ਵੀਡੀਓ ਨੂੰ ਨਾ ਹੋਰ ਕਿਤੇ ਸ਼ੇਅਰ ਨਾ ਕਰੋ, ਕਿਉਂਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪਹਿਲਾਂ ਹੀ ਬਣਿਆ ਹੋਇਆ ਅਤੇ ਤੁਸੀਂ ਨਵੀਂ ਨਵੀਂ ਵੀਡੀਓ ਵਾਇਰਲ ਕਰਕੇ ਇੱਕ ਡਰ ਕ੍ਰੀਏਟ ਕਰ ਰਹੇ ਹੋ, ਡਰ ਦਾ ਮਾਹੌਲ ਪੈਦਾ ਕਰ ਰਹੇ ਹੋ। ਪਰ ਜਦੋਂ ਵਾਕਿਆ ਹੀ ਤੇਂਦੂਆ ਆਊਗਾ ਤਾਂ ਸਾਨੂੰ ਕੋਈ ਨਾ ਕੋਈ ਫੋਨ ਕਰਦਾ ਜਾਂ ਕੋਈ ਕੋਈ ਮੈਸੇਜ ਭੇਜਦਾ, ਤਾਂ ਅਸੀਂ ਉੱਥੇ ਜਾਂਦੇ ਹਾਂ ਤਾਂ ਪਤਾ ਕਰਦੇ ਹਾਂ ਜਾਂ ਫਿਰ ਉਹਨਾਂ ਨਾਲ ਫੋਨ 'ਤੇ ਗੱਲਬਾਤ ਕਰਦੇ ਹਾਂ। ਫਿਰ ਅਸੀਂ ਇਸ ਚੈਨਲ ਦੇ ਉੱਤੇ ਤੁਹਾਨੂੰ ਕੋਈ ਨਾ ਕੋਈ ਅਪਡੇਟ ਦਿੰਦੇ ਹਾਂ, ਨਹੀਂ ਅਸੀਂ ਅਪਡੇਟ ਨਹੀਂ ਦਿੰਦੇ। ਪਰ ਦੋਸਤੋ, ਇਹ ਜਿਹੜੀ ਵੀਡੀਓ ਹੈ ਫੇਕ ਆ ਗਈ ਅਤੇ ਹੋਰ ਵੀ ਜੇ ਕੋਈ ਅਪਡੇਟ ਆਊਗੀ ਕਿਸੇ ਵੀ ਜ਼ਿਲ੍ਹੇ ਦੀ ਹੋਈ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਅਤੇ ਸਾਡੇ ਚੈਨਲ ਨੂੰ ਜੇਕਰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਲੋਕ ਅਵੇਅਰ ਹੋ ਸਕਣ ਅਤੇ ਆਪਣਾ ਬਚਾਅ ਰੱਖੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।